ਸਾਡੇ ਨਾਲ ਜਸਬੀਰ ਸਿੰਘ ਵਡਵਾਲ ਸਾਹਿਬ ਨੇ, ਜੋ ਕਿ ਅਨੋਖ ਸਿੰਘ ਕਟਵਾਲ ਸਾਹਿਬ ਨਾਲ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ। ਜਾਣਦੇ ਹਾਂ ਵੀ ਫੀਲਡ ਦੇ ਵਿੱਚ ਕਿਸ ਤਰ੍ਹਾਂ ਦਾ ਪਬਲਿਕ ਤੋਂ ਰਿਸਪੌਂਸ ਮਿਲ ਰਿਹਾ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਦੁਆਬਾ ਟੀਮ ਵਾਲਿਆਂ ਦਾ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਕੋਲ ਪਹੁੰਚੇ ਹੋ, ਸਾਡਾ ਮੀਡੀਆ ਦੇ ਜ਼ਰੀਏ ਸਾਡਾ ਪ੍ਰਚਾਰ ਦੇ ਵਿੱਚ ਸਾਡਾ ਹਿੱਸਾ ਬਣੇ ਹੋ ਤੇ ਸਾਨੂੰ ਬਹੁਤ ਗਰਾਊਂਡ ਲੈਵਲ ਤੇ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ ਹੈ। ਅਸੀਂ ਜਿੱਦਾਂ ਜਿੱਦਾਂ ਪਬਲਿਕ ਦੇ ਵਿੱਚ ਵਿਚਰ ਰਹੇ ਹਾਂ, ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਔਰ ਇੱਕ ਆਮ ਘਰ ਦਾ ਕਿਸਾਨ ਦਾ ਪੁੱਤ, ਇਹੀ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਅੱਜ ਉੱਠ ਕੇ ਐਮਪੀ ਦੀ ਸੀਟ ਲੜ ਰਿਹਾ। ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਵੀ ਉਹਨਾਂ ਹਮਦਰਦਾਂ ਦਾ, ਲੋਕਾਂ ਦਾ ਜਿਹੜਾ ਡਰ ਹੈ ਖਤਮ ਕਰੀਏ ਕਿ ਕੋਈ ਰਵਾਇਤੀ ਪਾਰਟੀਆਂ ਤਾਂ ਨਹੀਂ ਇਹਨਾਂ ਨੂੰ ਸੀਟਾਂ ਦੇ ਉੱਤੇ ਕਾਮਯਾਬ ਹੋ ਸਕਦੀਆਂ ਨੇ। ਸਾਡੇ ਗਰਾਊਂਡ ਲੈਵਲ ਦੇ ਉੱਤੇ ਭਰਾ ਜਿਹੜੇ ਵੀ ਇਹਨਾਂ ਦੇ ਕੰਮ ਕਰਨਾ ਚਾਹੁੰਦੀਆਂ ਨੇ ਕੁਛ ਵੀ, ਉਹ ਵੀ ਅੱਗੇ ਆ ਕੇ ਸਾਡਾ ਜਿਹੜਾ ਸਾਥ ਦੇ ਸਕਦੀਆਂ ਨੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਸਾਡੇ ਭਾਈਚਾਰੇ ਦੇ ਵਿੱਚ ਜਿਹੜੇ ਵੀ ਹੈਗੇ ਆ, ਪੋਲਿਟਿਕਸ ਦੇ ਨਾਲ ਹਿੱਸਾ ਰੱਖਦੇ ਆ ਜਾਂ ਕੁਝ ਵੀ ਕਰਦੇ ਆ, ਇਹਨਾਂ ਨੂੰ ਪਿੱਛੇ ਕਿਉਂ ਰੱਖਿਆ ਜਾਂਦਾ? ਇਸੇ ਕਰਕੇ ਕਿਉਂਕਿ ਰਵਾਇਤੀ ਪਾਰਟੀਆਂ ਕੋਲ ਪੈਸਾ ਹੈਗਾ, ਉਹ ਖਰੀਦ ਲੈਂਦੇ ਨੇ ਕਈ ਚੀਜ਼ਾਂ, ਵੋਟਾਂ ਖਰੀਦ ਲੈਂਦੇ ਨੇ। ਸਾਨੂੰ ਇਹਨਾਂ ਕੰਮਾਂ ਦੇ ਵਿੱਚ ਵੀ ਸਾਨੂੰ ਪਿੱਛੇ ਰੱਖਿਆ ਜਾਂਦਾ, ਕੁਝ ਵੋਟਾਂ ਲੈ ਕੇ ਸਾਡੇ ਕੋਲ ਪਰੇ ਚਲੇ ਜਾਂਦੇ ਨੇ। ਅਸੀਂ ਗਰਾਊਂਡ ਲੈਵਲ ਤੇ ਹੁਣ ਉਤਰੇ ਹਾਂ ਤੇ ਮੈਦਾਨ ਦੇ ਵਿੱਚ ਸਾਨੂੰ ਪਤਾ ਲੱਗਿਆ ਸਾਡੇ ਨਾਲ ਭਾਈਚਾਰਾ, ਔਰ ਇਹ ਇੰਨੇ ਦੁੱਖ ਭਰੀ ਗੱਲ ਹੈ ਕਿ ਅਸੀਂ ਜਦੋਂ ਉਹਨਾਂ ਦੇ ਹਾਲਾਤ ਵੇਖੇ ਆ ਨਾ, ਤੇ ਸਾਡੇ ਕੋਲ ਆਪ ਰੌਂਗਟੇ ਖੜੇ ਹੋਏ ਨੇ। ਅਸੀਂ ਹੁਣ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਆਪ ਕੰਮ।
ਜਸਬੀਰ ਸਿੰਘ ਜੀ, ਤੁਸੀਂ ਪਹਿਲਾਂ ਵੀ ਕਿਸੇ ਪਾਰਟੀ ਦੇ ਨਾਲ ਹੈਗੇ ਸੀ ਵੀ ਕਿ ਹੁਣ ਹੀ ਤੁਸੀਂ ਇਹਨਾਂ ਨਾਲ ਆਏ ਹੋ?
ਮੈਂ ਪਹਿਲਾਂ ਅਕਾਲੀ ਦਲ ਦੇ ਵਿੱਚ ਰਿਹਾ ਸੀ, ਥੋੜੇ ਟਾਈਮ ਲਈ ਵਰਕਰ ਦੇ ਤੌਰ ਤੇ ਕੰਮ ਕੀਤਾ, ਫਿਰ ਆਪ ਦੇ ਵਿੱਚ ਕੀਤਾ। ਜਦੋਂ ਅਸੀਂ ਇਹਨਾਂ ਵੱਲ ਦੇਖਿਆ, ਜਿਹੜੀ ਆਪ ਅੱਜ ਗੱਲ ਕਰੀਏ, ਆਪ ਤਾਂ ਆਪ ਗਰੀਬਾਂ ਦੀ ਪਾਰਟੀ ਕਹਿ ਕੇ ਆਈ ਸੀ, ਪਰ ਇਹ ਗਰੀਬਾਂ ਦੀ ਨਹੀਂ, ਇਹ ਅਮੀਰਾਂ ਦੀ ਪਾਰਟੀ ਬਣ ਗਈ ਹੈ। ਇਹ ਖਾਸ ਬਣ ਗਈ ਹੈ ਪਾਰਟੀ। ਇਹ ਵੀ ਹੁਣ ਜਿਹੜੇ ਆਪਣੇ ਧਨਾਢ ਬੰਦਿਆਂ ਨੂੰ ਇਹਨਾਂ ਵਿੱਚ ਪਾਰਟੀ 'ਚ ਸ਼ਾਮਲ ਕਰ ਰਹੀ ਹੈ, ਜਿਹੜਾ ਆਪਣੇ ਵਰਕਰ ਭਾਈਚਾਰਾ ਕੰਮ ਕਰ ਰਿਹਾ ਹੈ, ਉਹਨਾਂ ਦੇ ਉੱਤੇ ਕੋਈ ਧਿਆਨ ਨਹੀਂ ਦੇ ਰਹੀ। ਤੋ ਸਾਨੂੰ ਇਸ ਕਰਕੇ ਆਪਣਾ ਆਜ਼ਾਦ ਲੜਨ ਦੇ ਵਿੱਚ ਅਸੀਂ ਸਮਰੱਥਾ ਰੱਖੀਏ ਤੇ ਅਸੀਂ ਅੱਗੇ ਆਉਣਾ ਚਾਹੁੰਦੇ ਹਾਂ ਕਿ ਸਾਡੇ ਵੀ ਜਿਹੜੇ ਨੌਜਵਾਨ ਵੀਰ ਨੇ, ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਇਹਨਾਂ ਗਰੀਬੀ ਦਾ ਸੰਤਾਪ ਹੰਢਾਇਆ ਜੋ ਕਰਦੇ ਨੇ, ਅਸੀਂ ਉਹਨਾਂ ਨੂੰ ਵੀ ਅੱਗੇ ਲੈ ਕੇ ਆਈਏ। ਠੀਕ ਹੈ ਜੀ, ਤੁਹਾਡਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਜਿਹੜਾ ਸਾਡੇ ਕੋਲ ਇੱਥੇ ਤੁਸੀਂ ਪਹੁੰਚੇ ਹੋ।
ਇਹ ਸਨ ਜਸਬੀਰ ਸਿੰਘ ਵਡਵਾਲ ਸਾਹਿਬ, ਜੋ ਕਿ ਹਲਕਾ ਖਡੂਰ ਸਾਹਿਬ ਤੋਂ ਅਨੋਖ ਸਿੰਘ ਕਟਵਾਲ ਸਾਹਿਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਪ੍ਰਚਾਰ ਕਰ ਰਹੇ ਨੇ। ਜਸਦੇਵ ਸਿੰਘ ਝੰਡ ਦੇ ਨਾਲ ਸੰਦੀਪ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।